ਇਹ ਸਾਰੇ ਇੱਕ ਹੀ ਜਾ ਕੇ ਉੱਥੇ ਮੋਹਾਲੀ ਮੋਰਚੇ ਬੰਦੀ ਸਿੰਘਾਂ ਦੇ ਤੇ ਆਵਾਜ਼ ਦਿੰਦੇ ਨਾ, ਇੱਕ ਸਟੈਂਡ ਤੇ ਇਕੱਠੇ ਹੁੰਦੇ ਤੇ ਹੁਣ ਨੂੰ ਗੁਰਮੁਖੋ ਪਿਆਰਿਓ ਇਹ ਮੋਰਚਾ ਕਦੇ ਦਾ ਸਰ ਹੋ ਜਾਣਾ ਸੀ। ਜਿਹੜੀ ਭੁੱਖ ਹੜਤਾਲ ਰੱਖਣੀ, ਪਹਿਲੀ ਤਾਂ ਇਹ ਹੀ ਨਹੀਂ ਗੱਲ ਸੀ ਸਾਨੂੰ ਭਾਉਂਦੀ, ਸੰਤ ਅੱਗੇ ਮਾਰਨ ਨੂੰ ਫਿਰਦੇ ਆ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਸੋ ਦੋਸਤੋ, ਜਿਸ ਤਰ੍ਹਾਂ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਘੱਟੋ ਘੱਟ ਡੇਢ ਸਾਲ ਦੇ ਕਰੀਬ ਹੋ ਗਿਆ ਚੰਡੀਗੜ੍ਹ ਦੇ ਵਿੱਚ। ਸੋ ਸਾਡੇ ਨਾਲ ਲਾਡਲੀਆਂ ਫੌਜਾਂ ਹੈਗੀਆਂ ਨੇ, ਸੋ ਬਾਬਾ ਪ੍ਰਗਟ ਸਿੰਘ ਸਾਡੇ ਨਾਲ ਹੈਗੇ ਨੇ। ਸੋ ਗੱਲਬਾਤ ਕਰਦੇ ਹਾਂ ਵੀ ਕੌਮੀ ਇਨਸਾਫ ਮੋਰਚੇ ਦਾ ਮੁੱਦਾ ਕਿੱਥੇ ਕੁ ਪਹੁੰਚਿਆ, ਕੀ ਕੀ ਮਸਲੇ ਹੱਲ ਹੋਏ ਨੇ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਸ ਤਰ੍ਹਾਂ ਮੋਰਚਾ ਲੱਗਿਆ, ਡੇਢ ਸਾਲ ਦੇ ਕਰੀਬ ਕੌਮੀ ਮੋਰਚਾ ਲੱਗੇ ਨੂੰ ਹੋ ਚੁੱਕਿਆ ਹੈ ਚੰਡੀਗੜ੍ਹ ਦੇ ਵਿੱਚ, ਹੁਣ ਤੱਕ ਦੇ ਮੋਰਚੇ ਦੀਆਂ ਪ੍ਰਾਪਤੀਆਂ ਕੀ ਹੋ ਚੁੱਕੀਆਂ ਨੇ?
ਹਾਂਜੀ, ਜੀ ਹੋ ਚੁੱਕੇ ਆ। ਹਾਂਜੀ, ਉਹਦੇ ਵਿੱਚ ਜੀ ਜਿਹੜੀਆਂ ਪ੍ਰਾਪਤੀਆਂ ਹੋਣੀਆਂ ਚਾਹੀਦੀਆਂ ਸੀ, ਬੜੀ ਆਸ ਰੱਖੀ ਸੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੇ ਸਿੱਖਾਂ ਨੇ, ਤੇ ਜਿਹੜੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਆ ਲੰਮੇ ਸਮੇਂ ਤੋਂ, ਅਠਾਈ ਅਠਾਈ ਸਾਲ ਸਜ਼ਾਵਾਂ ਭੋਗ ਕੇ ਵੀ ਦੁੱਗਣੀਆਂ ਤਿੱਗਣੀਆਂ ਭੁਗਤੀਆਂ ਹਾਂ, ਤੇ ਜਿਹੜੀਆਂ ਸਜ਼ਾਵਾਂ ਭੋਗ ਦਿੱਤੀਆਂ ਹਨ, ਫੇਰ ਵੀ ਗੁਰਮੁਖੋ ਪਿਆਰਿਓ ਜੇਲ੍ਹਾਂ ਦੇ ਵਿੱਚ ਬੰਦੀ ਸਿੱਖ ਉਹ ਆ ਕੌਮ ਦੇ ਉੱਤੇ ਮਾਣ ਕਰਕੇ ਵਹਿੰਦੇ ਆ ਵੀ ਇਹ ਕੌਮ ਦੇ ਵਿੱਚ ਜਿਹੜੇ ਕਿੰਨੇ ਕੁ ਯੋਧੇ ਸੂਰਬੀਰ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਦਰਦ, ਜਿਨ੍ਹਾਂ ਦੇ ਵਿੱਚ ਅੰਦਰ ਦੇਸ਼ ਦਾ ਦਰਦ ਤੇ ਆ ਨੌਜਵਾਨੀ ਦਾ ਦਰਦ, ਉਹ ਵੀ ਵੇਖ ਰਹੇ ਕੈਮਰਾ ਲਾ ਕੇ, ਬੜਾ ਤਗੜਾ ਕੈਮਰਾ ਲੱਗਾ ਹੋਇਆ ਬੰਦੀ ਸਿੰਘਾਂ ਦਾ।
ਜੀ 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 ਜੀ
ਗੁਰਮੁਖੋ ਬੰਦੀ ਸਿੰਘਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ।
ਜੀ
ਜੇ ਅੱਜ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਆ ਤੇ ਆ ਪਨੀਰੀ ਅੱਜ ਸਾਨੂੰ ਜਾਪਦੀ ਆ, ਨਹੀਂ ਤਾਂ ਉਸ ਸਮੇਂ ਸਰਕਾਰਾਂ ਆ ਪਨੀਰੀ ਨਹੀਂ ਤੁਹਾਡੀ ਰਹਿਣ ਦੇਣੀ।
ਜੀ ਜੀ
ਜਿਹੜੀ ਆ ਨੌਜਵਾਨ ਭੁਜੰਗੀ ਤੁਸੀਂ ਸਾਹਮਣੇ ਵੇਖਦੇ ਪਏ ਹੋ, ਇਹ ਬੰਦੀ ਸਿੰਘਾਂ ਦੀ ਦੇਣ ਆ।
ਵਾਕਿਆ
ਗੁਰਮੁਖੋ ਪਿਆਰਿਓ, ਬੰਦੀ ਸਿੰਘਾਂ ਦੀ ਤਾਂ ਆਪਦੀ ਮੁੱਖ ਮੰਤਰੀ ਜਿੰਨੀ ਪਾਵਰ ਸੀ, ਜਿਹੜਾ ਮੁੱਖ ਮੰਤਰੀ ਦੇ ਨਾਲ ਰਹਿੰਦਾ ਹੋਵੇ ਉਹ ਜਦੋਂ ਮਰਜ਼ੀ ਕਹਿ ਸਕਦਾ ਮੁੱਖ ਮੰਤਰੀ ਨੂੰ ਮੇਰਾ ਆਹ ਕੰਮ ਕਰ ਦੇ ਤੇ ਮੁੱਖ ਮੰਤਰੀ ਕਰਨ ਨੂੰ ਤਿਆਰ ਆ।
ਜੀ ਜੀ
ਗੁਰਮੁਖੋ ਜਿਹੜਾ ਪ੍ਰਧਾਨ ਮੰਤਰੀ ਦੇ ਨਾਲ ਰਹਿ ਰਿਹਾ ਵਾ ਇੰਦਰਾ ਗਾਂਧੀ ਦੇ, ਤੇ ਉਹ ਵੀ ਗੁਰਮੁਖੋ ਪਿਆਰਿਓ ਉਹਦੇ ਬੱਚਿਆਂ ਨੂੰ ਵੀ ਸੁਰੱਖਿਆ ਦਿੱਤੀ ਤੇ ਉਹਨਾਂ ਨੂੰ ਵੀ ਦਿੱਤੀ।
ਜੀ
ਉਹਨਾਂ ਨੇ ਇੱਕ ਕੀ ਵੇਖਿਆ, ਹਰਮੰਦਰ ਸਾਹਿਬ ਸਾਡਾ ਢਾਹ ਦਿੱਤਾ, ਅਕਾਲ ਤਖਤ ਸਾਹਿਬ ਸਾਡਾ ਢਾਹ ਦਿੱਤਾ।
ਹੂੰ
ਜਿਹੜੀ ਨੌਜਵਾਨ ਪੀੜ੍ਹੀ ਸੀ ਉਸ ਸਮੇਂ ਦੀ ਸਰਕਾਰ ਨੇ ਇਹ ਆੜੇ ਵੇਲਣੇ ਵਿੱਚ ਦੀ ਪੀੜ ਦਿੱਤੇ ਸਾਡੇ ਬੱਚੇ, ਤੇ ਉਹਨਾਂ ਦੇ ਬੱਚਿਆਂ ਨੂੰ ਬਚਾਉਣ ਵਾਸਤੇ, ਡਿੱਗੀ ਹੋਈ ਪੱਗ ਰੱਖਣ ਵਾਸਤੇ ਭਾਈ ਜਗਤਾਰ ਸਿੰਘ ਹਵਾਰਾ, ਭਾਈ Balwant singh rajoana, ਉਹਨਾਂ ਦੇ ਸਾਥੀਆਂ ਨੇ ਗੁਰਮੁਖੋ ਕੋਈ ਚੋਰੀ ਨਹੀਂ ਕੀਤੀ, ਕੋਈ ਡਾਕਾ ਨਹੀਂ ਮਾਰਿਆ। ਕੌਮ ਦਾ ਫਰਜ਼ ਬਣਦਾ, ਹਰ ਇੱਕ ਸੰਤ ਦਾ ਫਰਜ਼ ਬਣਦਾ, ਹਰ ਇੱਕ ਜਥੇਦਾਰ ਦਾ ਫਰਜ਼ ਬਣਦਾ, ਹਰ ਇੱਕ ਗੁਰਮੁਖੋ ਪਿੰਡਾਂ ਦੇ ਅਹੁਦੇਦਾਰਾਂ ਦਾ ਫਰਜ਼ ਬਣਦਾ, ਜਿਨ੍ਹਾਂ ਦੇ ਸਿਰ ਦੇ ਉੱਤੇ ਆ ਦਸਤਾਰ ਆ। ਇਹ ਦਸਤਾਰ ਆ ਤੇ ਗੁਰਮੁਖੋ ਤੁਸੀਂ ਤਾਂ ਗੁਰੂ ਦਾ ਦੇਣ ਕਹਿੰਦੇ ਆ, ਮੈਂ ਉਹਨਾਂ ਹੀ ਬੰਦੀ ਸਿੰਘਾਂ ਦਾ ਦੇਣ ਨਹੀਂ ਦੇ ਸਕਦੇ ਜਿਨ੍ਹਾਂ ਨੇ ਆ ਨੌਜਵਾਨ ਪੀੜ੍ਹੀ ਬਚਾ ਲਈ ਆ। ਅੱਜ ਵੀ ਜਿੰਨੇ ਸਾਡੇ ਕੌਮ ਦੇ ਆਗੂ ਆ, ਜਥੇਦਾਰ ਆ, ਮਹਾਂਪੁਰਸ਼ ਆ, ਮੈਂ ਇਹ ਹੀ ਬੇਨਤੀ ਕਰਨੀ ਚਾਹੁੰਦਾ, ਇਹ ਜਿਹੜੇ ਸੂਰਮੇ ਯੋਧੇ ਜਿਹੜੇ ਕੌਮ ਦੇ ਵਾਰਸ ਹੁੰਦੇ ਆ, ਉਹ ਝੁੱਗੀਆਂ ਝੌਂਪੜੀਆਂ ਚੋਂ ਪ੍ਰਗਟ ਹੋ ਕੇ ਗੁਰਮੁਖੋ ਤੂਫਾਨ ਬਣ ਜਾਂਦੇ ਆ, ਜਿਹੜੇ ਸਰਕਾਰਾਂ ਦੇ ਪੈਰਾਂ ਥੱਲੇ ਅੱਗ ਬਾਲ ਦਿੰਦੇ ਆ। ਉਹ ਕੌਣ ਹੁੰਦੇ ਆ? ਜਿਹੜੇ ਗੁਰਮੁਖੋ ਪਿਆਰਿਓ ਇਹੋ ਜਿਹੇ ਯੋਧੇ ਸੂਰਮੇ ਜਿਨ੍ਹਾਂ ਨੇ ਗੁਰੂ ਦੀ ਬਾਣੀ ਪੜ੍ਹੀ ਆ, ਜਿਨ੍ਹਾਂ ਨੇ ਗੁਰੂ ਦੇ ਸਿਧਾਂਤ ਤੇ ਚੱਲੇ ਆ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝਿਆ। ਗੁਰਮੁਖੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਸਾਰੀ ਕੌਮ ਨੂੰ ਸੱਦਾ ਪੱਤਰ ਆ ਵੀ ਸਭ ਫੌਜਾਂ ਨੇ ਕੌਮੀ ਲੋਕ ਇਨਸਾਫ ਮੋਰਚੇ ਤੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ।
ਖਾਲਸਾ ਜੀ, ਕੌਮੀ ਇਨਸਾਫ ਮੋਰਚਾ ਜਿਵੇਂ ਲੱਗਿਆ ਚੰਡੀਗੜ੍ਹ ਦੇ ਵਿੱਚ, ਉਧਰੋਂ ਕਿਸਾਨੀ ਮੋਰਚਾ Shambhu border, Khanauri border, Delhi border ਤੇ ਚੱਲਦਾ ਹੈ, ਉਧਰੋਂ ਜਿਹੜਾ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਦੇ ਵਿੱਚ ਚੱਲਦਾ ਲੰਬੇ ਸਮੇਂ ਤੋਂ। ਇੱਕ ਮੋਰਚਾ ਜਿਹੜਾ ਭਾਈ ਅੰਮ੍ਰਿਤਪਾਲ ਦੇ ਵਾਸਤੇ ਲੱਗਿਆ ਸੀਗਾ ਅੰਮ੍ਰਿਤਸਰ ਦੇ ਵਿੱਚ, ਤਿੰਨ ਮੋਰਚੇ ਲੱਗੇ ਆ, ਕੀ ਕੌਮ ਦਾ ਇੱਕ ਮੋਰਚਾ ਨਹੀਂ ਲੱਗ ਸਕਦਾ?
ਹਾਂਜੀ, ਉਹ ਜੀ ਜੇ ਇੱਕ ਮੋਰਚਾ ਹੋ ਜਾਂਦਾ ਨਾ, ਜੇ ਅੱਜ ਖਨੌਰੀ ਬਾਰਡਰ ਵਾਲੇ ਵੀ, ਸ਼ੰਭੂ ਬਾਰਡਰ ਵਾਲੇ ਤੇ ਅੰਮ੍ਰਿਤਸਰ ਵਾਲੇ ਬਾਰਡਰ ਵਾਲੇ, ਇਹ ਸਾਰੇ ਇੱਕ ਹੀ ਜਾ ਕੇ ਉੱਥੇ ਮੋਹਾਲੀ ਮੋਰਚੇ ਬੰਦੀ ਸਿੰਘਾਂ ਦੇ ਤੇ ਆਵਾਜ਼ ਦਿੰਦੇ ਨਾ, ਇੱਕ ਸਟੈਂਡ ਤੇ ਇਕੱਠੇ ਹੁੰਦੇ ਤੇ ਹੁਣ ਨੂੰ ਗੁਰਮੁਖੋ ਪਿਆਰਿਓ ਇਹ ਮੋਰਚਾ ਕਦੇ ਦਾ ਸਰ ਹੋ ਜਾਣਾ ਸੀ, ਬੜੇ ਚਿਰ ਦਾ ਸਰ ਹੋ ਜਾਣਾ ਸੀ। ਇਹ ਜਿਹੜੇ ਮੋਰਚੇ ਵੀ ਅੱਜ ਲੰਮੇ ਪੈ ਰਹੇ ਆ, ਮੋਰਚਿਆਂ 'ਚ ਢਿਲਾਈ ਆ ਰਹੀ ਆ, ਉਹ ਸਾਡੇ ਕਰਕੇ ਆ ਰਹੀ, ਜਿਹੜੇ ਅਸੀਂ ਕੌਮ ਦੇ ਆਗੂ ਆ, ਜਿਹੜੇ ਕੌਮ ਦੇ ਲੀਡਰ ਆ, ਜਥੇਦਾਰ ਆ, ਅਸੀਂ ਆਪਦੀ ਪੂਰੀ ਪਹਿਰੇਦਾਰੀ ਤੇ ਡਿਊਟੀ ਤੋਂ ਗੁਰਮੁਖੋ ਨਮੁੱਕਰ ਹੁੰਦੇ ਆ ਤੇ ਜਿਹਦੇ ਕਰਕੇ ਉਹ ਢਿਲਾਈ ਆ ਰਹੀ ਆ।
ਖਾਲਸਾ ਜੀ, ਜਿਸ ਤਰ੍ਹਾਂ ਇਕੱਤਰਤਾ ਨਹੀਂ ਹੋ ਰਹੀ, ਸਭ ਦੀ ਆਪਣੀ ਆਪਣੀ ਡਫਲੀ ਹੈਗੀ ਹੈ, ਕਿਉਂ ਨਹੀਂ ਇਕੱਤਰਤਾ ਹੋ ਰਹੀ, ਫਰਕ ਕਿੱਥੇ ਪੈ ਰਿਹਾ ਕੌਮ ਦੇ ਵਿੱਚ?
ਹਾਂਜੀ, ਇਹ ਜੀ ਫਰਕ ਤਾਂ ਇਹ ਗੱਲ ਦਾ ਹੀ ਆ, ਇੱਕ ਨੂੰ ਮੰਨਣ ਨੂੰ ਤਿਆਰ ਨਹੀਂ। ਗੁਰੂ ਦੀ ਬਾਣੀ ਵੀ ਆਂਦੀ ਇੱਕ ਨੂੰ ਮੰਨ ਲਓ। ਦੁਨੀਆ ਦੇ ਵਿੱਚ ਵੀ ਜੇ ਤੁਸੀਂ ਇੱਕ ਲੀਡਰ ਨੂੰ, ਇੱਕ ਜਥੇਦਾਰ ਨੂੰ ਪੂਰੀ ਕੌਮ ਦਾ ਜਰਨੈਲ ਮੰਨ ਕੇ ਉਹਨੂੰ ਪੂਰੇ ਅਖਤਿਆਰ ਆਪ ਹੋਣ ਵੀ ਮੈਂ ਜੋ ਮਰਜ਼ੀ ਗੁਰੂ ਗ੍ਰੰਥ ਸਾਹਿਬ ਤੋਂ ਹੁਕਮਨਾਮਾ ਲੈ ਕੇ ਜਿਹਦੇ ਤੇ ਮਰਜ਼ੀ ਫਤਿਆ ਫਤਿਹ ਜਿਹੜਾ ਫਤਿਹਨਾਮਾ ਲਾ ਸਕਦਾ ਵਾਂ, ਤਨਖਾਹ ਲਾ ਸਕਦਾ ਵਾਂ ਦੋਸ਼ੀ ਨੂੰ। ਗੁਰਮੁਖੋ ਪਿਆਰਿਓ ਇਹੋ ਜਿਹਾ ਜਰਨੈਲ ਕੌਮ ਭਾਲਦੀ ਆ, ਜਿਵੇਂ ਅੱਗੇ ਸੱਚੀ ਤੇ ਸੁੱਚੀ ਗਵਾਹੀ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਦੇ ਟਾਈਮ ਤੇ ਗੁਰਮੁਖੋ ਉਦੋਂ ਵੀ ਜਿਹੜੇ ਸਾਡੇ ਅੱਜ ਦਿੱਲੀ ਜਾਂਦੇ ਭੱਜ ਭੱਜ ਕੇ, ਦਿੱਲੀ ਭੱਜ ਭੱਜ ਕੇ ਉਹ ਦਰਬਾਰ ਸਾਹਿਬ ਵੱਲ ਨੂੰ ਆਉਂਦੀ ਸੀ ਤੇ ਮਹਾਂਪੁਰਸ਼ ਪਰ ਉਹ ਕੰਡ ਕੱਢਦੇ ਸੀ। ਤੇ ਗੁਰੂ ਦੇ ਪਿਆਰ ਵਾਲਿਓ, ਅੱਜ ਅਸੀਂ ਭੱਜ ਭੱਜ ਕੇ ਜਾ ਰਹੇ ਹਾਂ, ਸਾਡੇ ਉੱਤੇ ਸਾਰੇ ਤਸੱਦਦ, ਜਿਵੇਂ ਆ ਜੇਲ੍ਹਾਂ ਦੇ ਵਿੱਚ ਜਾ ਕੇ ਡਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪਹੁੰਚਾ ਦੇਣਾ। ਇੱਥੇ ਪੰਜਾਬ 'ਚ ਜਿਹੜੀਆਂ ਵੱਡੀਆਂ ਜੇਲ੍ਹਾਂ ਹੁੰਦੀਆਂ ਤੌਰ ਤੇ ਇਹ ਸਾਡੇ ਨਾਲ ਧੱਕਾ ਬਹੁਤ ਵੱਡਾ ਆ। ਕੋਈ ਉਹਨੇ ਵੱਡਾ ਦੋਸ਼ ਨਹੀਂ ਸੀ ਕੀਤਾ ਭਾਈ ਅੰਮ੍ਰਿਤਪਾਲ ਨੇ। ਅੰਮ੍ਰਿਤਪਾਲ ਭਲਾ ਇੰਨਾ ਹੀ ਕਹਿ ਰਿਹਾ ਸੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤੇ ਨਸ਼ਿਆਂ ਤੋਂ ਹਟਾ ਰਿਹਾ ਸੀ। ਗੁਰੂ ਦੇ ਪਿਆਰ ਵਾਲਿਓ, ਇੱਕ ਹੀ ਉਹਦਾ ਜਿਹੜਾ ਤੁਸੀਂ ਮੁੱਦਾ ਰੱਖ ਲਿਆ ਵੀ ਉਹ ਥਾਣੇ ਗਿਆ, ਚਲੋ ਥਾਣੇ ਗਿਆ ਤੇ ਉਹਦਾ ਕੇਸ ਬਣਾ ਦਿਓ, ਉਹਨੂੰ ਜੇਲ੍ਹ ਦੇ ਵਿੱਚ ਘਲਾ ਦਿਓ ਤੇ ਉਦੋਂ ਬਾਅਦ ਆ ਸਕਦਾ। ਇਹ ਥੋੜ੍ਹਾ ਹੁਣ ਵੀ ਬਾਹਰਲੀਆਂ ਜੇਲ੍ਹਾਂ ਦੇ ਵਿੱਚ ਪਹੁੰਚਾ ਦੇਣਾ, ਜਿੱਥੇ ਕਰਕੇ ਸਾਡੇ ਬਾਣੇ ਦੀ ਖਾਣੇ ਦੀ ਨਿਆਦਰੀ ਹੋ ਰਹੀ ਜੇਲ੍ਹਾਂ ਦੇ ਵਿੱਚ। ਜੇ ਸਿੱਖ ਨੂੰ ਤਾਂ ਸਿੱਖ ਅੰਮ੍ਰਿਤਧਾਰੀ ਦੇ ਆ ਗੁਰੂ ਦੇ ਸਿੱਖ ਨੂੰ ਤਾਂ ਆਰਡਰ ਹੀ ਆ, ਲੰਗਰ ਪਾਣੀ ਆਪ ਬਣਾ ਕੇ ਛਕੋ ਤੇ ਨਾਲੇ ਸੰਗਤਾਂ ਨੂੰ ਛਕਾਓ। ਉਹਨਾਂ ਬੰਦਿਆਂ ਨੂੰ ਰੇਹੜੀਆਂ ਦਾ ਸਮਾਨ ਖਰੀਦਣਾ ਪੈ ਜੇ ਤੇ ਗੁਰਮੁਖੋ ਬੜੀ ਢਲਿਆਈ ਆਉਂਦੀ ਆ। ਤਾਂ ਹੀ ਉਦੋਂ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਰੌਲਾ ਪਾਇਆ ਸੀ, ਸਾਨੂੰ ਖਾਣਾ ਨਹੀਂ ਵਧੀਆ ਮਿਲਦਾ।
ਖਾਲਸਾ ਜੀ, ਜਿਸ ਤਰ੍ਹਾਂ ਤੁਸੀਂ ਜਥੇਦਾਰ ਹੈਗੇ ਹੋ, ਕਈ ਜਥੇਦਾਰ ਇਹ ਗੱਲ ਕਰਦੇ ਨੇ ਵੀ ਸਾਡੀ ਦਿੱਲੀ ਨਾਲ ਯਾਰੀ ਹੈ।
ਹਾਂਜੀ, ਹਾਂ, ਯਾਰੀ ਤਾਂ ਹੈਗੀ ਗੁਰਮੁਖੋ ਪਿਆਰਿਓ, ਉਹ ਯਾਰੀ ਓਨੀ ਕੁ ਆ ਜਿੰਨੀ ਕੁ ਅਸੀਂ ਉੱਥੇ ਕਰਕੇ ਗੱਲ ਕਰਦੀ ਯਾਰੀ ਆ ਤੇ ਯਾਰੀ ਆ। ਗੁਰਮੁਖੋ, ਇਹ ਜਿਹੜੀ ਯਾਰੀ ਉਹ ਹੋਵੇ ਜਿਹੜਾ ਯਾਰ ਯਾਰ ਦੇ ਨਾਲ ਖੜਦਾ। ਜਿਵੇਂ ਹੁਣ ਪਿੱਛੇ ਵੀ ਸੀ ਯਾਰ ਬਣੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਉਹਨਾਂ ਦਾ ਯਾਰ ਬਣਿਆ ਸੀ ਨੱਥਾ ਖਹਿਰਾ, ਉਹ ਪੱਗ ਵਟਾਈ ਸੀ। ਉਹਨੇ ਉਹਦੇ ਪੁੱਤਰ ਨੂੰ ਕਿਹਾ, ਭਾਈ ਸਾਹਿਬ ਤੇਰੇ ਘਰੇ ਸੁਰੱਖਿਆ ਵਾਸਤੇ ਮੈਂ ਪਹੁੰਚਾ ਦਿੰਦਾ, ਮੈਂ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਜਾਣਾ ਜਿਹੜਾ ਬੇਅਦਬੀ ਕਰ ਰਿਹਾ ਗੁਰੂ ਦੇ ਹਰਿਮੰਦਰ ਦੀ। ਗੁਰਮੁਖੋ ਪਿਆਰਿਓ, ਉਦੋਂ ਉਹਨੇ ਬਾਂਹ ਫੜਾਈ ਸੀ ਤੇ ਉਹਨੇ ਬਾਂਹ ਫੜੀ ਦੀ ਲਾਜ ਰੱਖ ਕੇ ਵਿਖਾਈ ਸੀ। ਅੱਜ ਵੀ ਇਹੋ ਜਿਹੇ ਜਰਨੈਲਾਂ ਨੂੰ, ਇਹੋ ਜਿਹੇ ਜਿਹੜੇ ਕੌਮ ਦੇ ਹੀਰਿਆਂ ਵੱਲ ਨੂੰ ਇਹ ਕੌਮ ਉਡੀਕਦੀ ਪਈ ਆ, ਇਹੋ ਜਿਹਾ ਕੋਈ ਬੁਲਾਰਾ, ਇਹੋ ਜਿਹਾ ਕੋਈ ਸਾਨੂੰ ਆਗੂ ਮਿਲੇ ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਡਰ ਹੋਵੇ, ਹੋਰ ਕਿਸੇ ਦਾ ਡਰ ਨਾ ਹੋਵੇ ਤੇ ਪੂਰੀ ਕੌਮ ਦੀ ਅਗਵਾਈ ਕਰੇ। ਇਹੋ ਜਿਹੇ ਆਗੂ ਦੀ ਉਡੀਕ ਕਰਦੀ ਪਈ ਕੌਮ। ਗੁਰਮੁਖੋ ਪਿਆਰਿਓ, ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਆਪਣੇ ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸ਼ਸਤਰਧਾਰੀ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ। ਮੈਂ ਇੰਨਾ ਹੀ ਕੁਝ ਕਹਿਣਾ ਕਿ ਉਹ ਚੜ੍ਹਦੀ ਕਲਾ ਦੇ ਨਾਲ ਦਿੱਲੀ ਚੰਡੀਗੜ੍ਹ ਲੋਕ ਇਨਸਾਫ ਮੋਰਚਾ ਸੱਤ ਫੇਜ਼ ਦੀਆਂ ਲਾਈਟਾਂ ਤੇ ਲੱਗਾ ਹੋਇਆ, ਉੱਥੇ ਗੁਰਮੁਖੋ ਇੱਕ ਸਾਲ ਤੇ ਸਾਨੂੰ ਕੋਈ ਡੇਢ ਸਾਲ ਹੀ ਹੋਣ ਵਾਲਾ ਹਿਸਾਬ ਦੇ ਨਾਲ। ਤੇ ਕਿ ਗੁਰਮੁਖੋ ਇਹ ਜਿਹੜਾ ਇਨਸਾਫ ਮੋਰਚੇ ਲੱਗੇ, ਤੁਹਾਡੀ ਮਿਲਟਰੀ ਆ ਜਿਹੜਾ nihang singh ਆ, ਜੇ ਮਿਲਟਰੀ ਨੂੰ ਸੰਭਾਲ ਕੇ ਨਾ ਰੱਖੇ ਇਹ ਦੇਸ਼ ਤੇ ਬਾਬਾ ਹਨੂਮਾਨ ਸਿੰਘ ਵਰਗੇ ਯੋਧੇ ਤੇ ਜਿਹੜੇ ਫੇਰੂ ਸ਼ਹਿਰ ਦੇ ਜੰਗ 'ਚ ਮੁੱਦਕੀ ਦੀ ਜੰਗ ਦੇ ਵਿੱਚ ਗੁਰਮੁਖੋ ਜਰਨੈਲਾਂ ਨੂੰ ਸਰੋਂ ਭੇਜ ਦਿੱਤੀ ਬਰੂਦ ਦੇ ਥਾਂ ਤੇ।
ਖਾਲਸਾ ਜੀ, ਜਿਵੇਂ ਨਵੀਂ ਪਨੀਰੀ ਹੈਗੀ ਹੈ, ਨਵੀਂ ਪੀੜ੍ਹੀ ਹੈਗੀ ਹੈ, ਜੇ ਕੋਈ ਚੰਗਾ ਆਗੂ ਇਹਨਾਂ ਨੂੰ ਨਹੀਂ ਮਿਲਦਾ ਫਿਰ ਕੌਮ ਦੀ ਵਾਗਡੋਰ ਕਿਵੇਂ ਸੰਭਾਲਣਗੇ?
ਗੁਰਮੁਖੋ, ਤਾਂ ਹੀ ਤਾਂ ਅਸੀਂ ਡਾਵਾਂ ਡੋਲ ਆ। ਇਸੇ ਗੱਲ ਤੋਂ ਹੀ ਅਸੀਂ ਬਾਹਰ ਕਹਿੰਦੇ ਪਏ ਬੜਾ ਪ੍ਰਚਾਰ ਕਰਦੇ ਜੀ, ਬੜਾ ਪ੍ਰਚਾਰ ਕਰਦੇ। ਗੁਰਮੁਖੋ, ਪ੍ਰਚਾਰ ਇੱਕ ਬਹੁਤ ਵੱਡਾ ਪੰਡਾਲ ਲਾ ਲੈਣਾ ਤੇ ਸੰਗਤ ਬਹਾ ਲੈਣੀ, ਇਹਦਾ ਨਾਂ ਪੰਡਾਲ ਨਹੀਂ। ਜੇ ਕਿਸੇ ਘਰ ਦੇ ਵਿੱਚ ਵੀ ਜਾ ਕੇ ਤੁਸੀਂ ਘੰਟਾ ਲਾ ਕੇ ਕਿਸੇ ਦੇ ਦੋ ਬੱਚਿਆਂ ਨੂੰ, ਚੌ ਬੱਚਿਆਂ ਨੂੰ ਤੁਸੀਂ ਸਿਖਾ ਦਿਓ ਤੇ ਤੁਹਾਡੇ ਵਰਗਾ ਆਗੂ ਕੋਈ ਯੋਗ ਆਗੂ ਤੇ ਸਤਿਕਾਰਯੋਗ ਉਹ ਆਗੂ ਹੋਣਗੇ ਜਿਹੜੇ ਘਰਾਂ 'ਚ ਜਾ ਕੇ ਜਿੱਥੇ ਵੀ ਟਾਈਮ ਮਿਲਦਾ ਬੱਚਿਆਂ ਨੂੰ ਕਹਿਣ, ਬੱਚਿਓ ਤੁਸੀਂ ਕੇਸ ਰੱਖੋ, ਬੱਚਿਓ ਤੁਸੀਂ ਗੱਤਕਾ ਸਿੱਖੋ, ਘੋੜ ਸਵਾਰੀ ਸਿੱਖੋ, ਖੰਡੇ ਬਾਟੇ ਦੀ ਪੌਲ ਛਕੋ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੇ ਅੱਗੇ ਮੱਥਾ ਨਾ ਟੇਕਿਆ ਕਰੋ। ਇਹੋ ਜਿਹਾ ਨਿਰੋਲ ਪ੍ਰਚਾਰ ਗੁਰਮੁਖੋ ਕਰਿਆ ਕਰੋ।
ਸੋ ਖਾਲਸਾ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਨੇ ਭੁੱਖ ਹੜਤਾਲ ਰੱਖੀ ਸੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਧਰੋਂ ਪਰਿਵਾਰ ਨੇ ਰੱਖੀ ਸੀ ਭੁੱਖ ਹੜਤਾਲ ਅੰਮ੍ਰਿਤਸਰ ਧਰਨੇ ਦੇ ਵਿੱਚ। ਸੋ ਐਸਜੀਪੀਸੀ ਦੇ ਜਿਹੜੀ ਕਮੇਟੀ ਹੈ ਜਾਂ ਉਹਨਾਂ ਦੇ ਮੈਂਬਰ ਹੈਗੇ ਨੇ, ਪ੍ਰਧਾਨ ਹੈਗੇ ਨੇ, ਉਹਨਾਂ ਦੇ ਵੱਲੋਂ ਅੱਜ ਭੁੱਖ ਹੜਤਾਲ ਤੁੜਵਾ ਦਿੱਤੀ ਗਈ, ਕਿਵੇਂ ਵੇਖਦੇ ਹੋ?
ਗੁਰਮੁਖੋ, ਜਿਹੜੀ ਭੁੱਖ ਹੜਤਾਲ ਰੱਖਣੀ, ਪਹਿਲੀ ਤਾਂ ਇਹ ਹੀ ਨਹੀਂ ਗੱਲ ਸੀ ਸਾਨੂੰ ਭਾਉਂਦੀ, ਸਾਨੂੰ ਤਾਂ ਅੱਗੇ ਮਾਰਨ ਨੂੰ ਫਿਰਦੇ ਆ, ਅਸੀਂ ਹੁਣ ਭੁੱਖ ਦੇ ਨਾਲ ਮਾਰੇ ਮਰ ਜੀਏ। ਗੁਰਮੁਖੋ, ਸਰਕਾਰਾਂ ਦਾ ਤਰ੍ਹਾਂ ਤਰ੍ਹਾਂ ਦੇ ਤੁਹਾਡੇ ਦੇ ਮਾਰਨ ਦੇ ਏਜੰਸੀਆਂ ਨੇ ਰੱਖੇ ਹੋਏ, ਗੱਫਾ ਛੱਡ ਕੇ ਇਹਨਾਂ ਨੂੰ ਕੋਈ ਤੁਹਾਡਾ ਦੁੱਖ ਨਹੀਂ, ਕੋਈ ਤੁਹਾਡੇ ਮਗਰ ਇਹੋ ਜਿਹੇ ਜਰਨੈਲ ਨਹੀਂ ਵੀ ਜਿਹੜੇ ਇੱਕ ਦਿਨ ਹੋਇਆ ਤੁਹਾਨੂੰ ਭੁੱਖਿਆਂ ਨੂੰ ਤੇ ਦੂਜੇ ਦਿਨ।
ਭੁੱਖ, ਸਿੱਖ ਭੁੱਖ ਵੀ ਛੱਡਦਾ ਕਦੀ?
ਨਾ ਜੀ, ਇਹ ਭੁੱਖ ਕਾਹਦੇ ਵਾਸਤੇ ਛੱਡਣੀ ਆ? ਅਸੀਂ ਕਹਿ ਨਹੀਂ ਸਕਦੇ ਉਹ ਗੱਲ ਕਿਉਂ, ਫਿਰ ਵੀ ਉਹਨਾਂ ਯੋਧਿਆਂ ਨੇ ਕੌਮ ਦੀ ਸੇਵਾ ਕਰਦੇ ਪਏ, ਬੜੀ ਵੱਡੀ ਗੱਲ ਆ। ਪਰ ਗੁਰਮੁਖੋ, ਭੁੱਖ ਨਾ ਰੱਖੋ, ਤੁਹਾਨੂੰ ਤਾਂ ਅੱਗੇ ਸਰਕਾਰਾਂ ਮਾਰਨ ਨੂੰ ਫਿਰਦੀਆਂ ਤੇ ਤੁਸੀਂ ਉਂਝ ਡਟ ਕੇ ਮੁਕਾਬਲਾ ਕਰੋ ਤੇ ਯੋਧਿਆਂ ਨੇ ਕੀਤਾ ਸਾਨੂੰ ਵੀ ਕਰਨਾ ਚਾਹੀਦਾ ਤੇ ਭੱਜਣਾ ਨਹੀਂ ਚਾਹੀਦਾ। ਜੇ ਅਸੀਂ ਕੌਮ ਦੀ ਧਰਮ ਦੀ ਗੱਲ ਕਰਦੇ ਆ, ਝੂਠ ਤੋਂ ਭੱਜੋ, ਬੇਈਮਾਨੀ ਤੋਂ ਭੱਜੋ, ਠੱਗੀ ਤੋਂ ਭੱਜੋ, ਪਰ ਧਰਮ ਦੇ ਕਾਰਜ ਤੋਂ ਨਾ ਭੱਜੋ। ਜੇ ਕੌਮ ਨੂੰ ਗੁਰੂ ਨੂੰ ਸਿਰ ਦੇ ਦਿੱਤਾ ਤੇ ਗੁਰੂ ਵਾਸਤੇ ਗੁਰਮੁਖੋ ਪਿਆਰੋ ਫਿਰ ਲਾਉਣਾ ਵੀ ਜਾਣੋ।
ਬਾਬਾ ਜੀ, ਐਸਜੀਪੀਸੀ ਨੂੰ ਕਿਵੇਂ ਵੇਖਦੇ ਹੋ?
ਐਸ ਈ ਸੀ ਪੀ ਨੂੰ ਕੀ ਵੇਖਣਾ ਗੁਰਮੁਖੋ, ਬੜੀਆਂ ਆਸਾਂ ਹੁੰਦੀਆਂ ਵਾ ਹਰ ਇੱਕ ਨੂੰ ਵੀ ਸਾਡੇ ਇਲਾਕੇ ਦੀ, ਸਾਡੇ ਇਸ ਪੰਜਾਬ ਦੇ ਵਿੱਚ ਬੜੀ ਵੱਡੀ ਸੰਸਥਾ ਵਾ ਜਿਹੜੀ ਸ਼੍ਰੋਮ ਪ੍ਰਬੰਧਕ ਸ਼੍ਰੋਮਣੀ ਕਮੇਟੀ ਆ ਜਿਹੜੀ, ਬੜਾ ਵੱਡਾ ਇਹਨੂੰ ਸਤਿਕਾਰ ਮਿਲਿਆ ਹੋਇਆ ਵਾ ਤੇ ਇਹਨਾਂ ਦੇ ਕੋਲੇ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ, ਪਰ ਇਹ ਜਿਹੜੇ ਨਾ ਜ਼ਿੰਮੇਵਾਰ ਬੰਦੇ ਆ ਉਹ ਸਹੀ ਆਪਦੇ ਫਰਜ਼ਾਂ ਨੂੰ ਪਛਾਣਦੇ ਨਹੀਂ ਗੇ।
ਜੀ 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 ਜੀ।
ਜਿਵੇਂ ਅਸੀਂ ਕਈ ਗੁਰਮੁਖੋ ਪਿਆਰਿਓ ਇਹਨਾਂ ਦੀਆਂ ਦੱਸ ਸਕਦੇ ਆ, ਪਰ ਕੀ ਕਹੀਏ, ਪਰ ਇਹਨਾਂ ਨੂੰ ਚਾਹੀਦੀਆਂ ਵਾ। ਹੁਣ ਗੁਰਮੁਖੋ ਵੱਧ ਤੋਂ ਵੱਧ ਤੁਸੀਂ ਗੁਰੂ ਦੀ ਸਿੱਖੀ ਧਾਰਨ ਕਰੋ ਤੇ ਗੁਰੂ ਦੇ ਸਿੱਖ ਬਣੋ।
ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਿਤਾ ਨੂੰ ਪਾਵੇ ਕਾਲ।